Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਭੂਪੇਸ਼ ਬਘੇਲ ਤੇ ਨਾਲ ਉਹਨਾਂ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੁਝ ਸਮੇਂ ਬਾਅਦ ਹੀ ਅੰਮ੍ਰਿਤਸਰ ਪਹੁੰਚ ਰਹੇ ਨੇ, ਕਿਉਂਕਿ ਕਾਂਗਰਸ ਵੱਲੋਂ ਜੋ ਰਾਹਤ ਸਮੱਗਰੀ ਦੇ Truck ਨੇ ਉਹ ਰਵਾਨਾ ਕੀਤੇ ਜਾਣੇ ਨੇ ਅਜਨਾਲਾ ਤੇ ਰਮਦਾਸ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਜੋ ਭਿਆਨਕ ਸਥਿਤੀ ਬਣੀ ਹੋਈ ਹੈ, ਰਮਦਾਸ ਲਾ ਲਈਏ ਜਾਂ ਅਜਨਾਲਾ ਲਾ ਲਈਏ, ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਜਿਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਕਿ ਉਹ ਇਸ ਦੀ ਜਿਹੜੀ ਮਾਰ ਝੇਲ ਰਹੇ ਨੇ। ਜਿਸ ਦੇ ਤਹਿਤ ਪਿਛਲੇ ਦਿਨੀ ਜੇ ਗੱਲ ਕਰੀਏ ਤਾਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਸੀ ਬਈ ਇਸ ਦੇ ਤਹਿਤ ਪੰਜਾਬ ਕਾਂਗਰਸ ਵੱਲੋਂ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਜਾਵੇਗਾ ਔਰ ਅੰਮ੍ਰਿਤਸਰ ਦੇ ਜਿਹੜੇ ਅਫੈਕਟਿਡ ਇਲਾਕੇ ਨੇ ਉਹਨਾਂ ਵਾਸਤੇ 70 ਤੋਂ 80 ਲੱਖ ਰੁਪਏ ਦਾ ਜਿਹੜਾ ਰਾਹਤ ਸਮਾਨ ਜਿਹੜਾ ਕਿ ਉਹ ਭੇਜਿਆ ਜਾਵੇਗਾ। ਜਿਸ ਦੇ ਤਹਿਤ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਜੋ ਫਲੱਡ ਰਿਲੀਫ ਕਿੱਟਾਂ ਜਿਹੜੀਆਂ ਨੇ ਉਹ ਕੁਝ ਸਮੇਂ ਬਾਅਦ ਹੀ ਰਵਾਨਾ ਕੀਤੀਆਂ ਜਾਣੀਆਂ ਨੇ ਔਰ ਇਹਨਾਂ ਟਰੱਕਾਂ ਨੂੰ ਭੂਪੇਸ਼ ਬਘੇਲ, ਜਿਹੜੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਔਰ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਹਰੀ ਝੰਡੀ ਦਿਖਾਈ ਜਾਣੀ ਹੈ। ਔਰ ਇੱਥੇ ਜੇ ਗੱਲ ਕਰ ਲਈਏ ਤਾਂ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਤੇ ਨਾਲ ਸਾਬਕਾ ਐਮਐਲਏ ਸੁਨੀਲ ਦੱਤੀ ਪਹੁੰਚ ਚੁੱਕੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲਾਂ ਜਿਹੜੀ ਕਿ ਪਸ਼ੂ ਵਾਸਤੇ ਜਿਹੜੀ ਕਿੱਟਾਂ ਨੇ ਉਹ ਭੇਜੀਆਂ ਜਾਣੀਆਂ ਨੇ, ਨਾਲ ਹੋਰ ਵੀ ਰਾਹਤ ਸਮੱਗਰੀ ਦਾ ਸਮਾਨ ਜਿਹੜਾ ਕਿ ਉਹ ਰਵਾਨਾ ਕੀਤਾ ਜਾਣਾ ਹੈ। ਤੇ ਕੁਝ ਸਮੇਂ ਬਾਅਦ ਹੀ ਜਿਹੜਾ ਇਹ ਸਮਾਨ ਹੈ ਇਹ ਰਵਾਨਾ ਕੀਤਾ ਜਾਣਾ ਹੈ। ਤੇ ਡਾਕਟਰ ਰਾਜਕੁਮਾਰ ਵੇਰਕਾ, ਬਿਲਕੁਲ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਜੀ, ਬਹੁਤ ਜ਼ਿਆਦਾ ਵੱਡੀ ਮੁਸ਼ਕਲ 'ਚ ਫਸੇ ਹੋਏ ਨੇ ਲੋਕ, ਅਜਨਾਲੇ ਦੇ ਲੋਕ ਨੇ, ਰਮਦਾਸ ਦੇ ਲੋਕ ਨੇ, ਤੁਹਾਡੀ ਡਿਊਟੀ ਵੀ ਲੱਗੀ ਸੀ ਪਾਰਟੀ ਹਾਈ ਕਮਾਂਡ ਵੱਲੋਂ, ਅੱਜ ਕੀ ਕੀ ਸਮਾਨ ਭੇਜ ਰਹੇ ਹੋ?
ਦੇਖੋ, ਮੇਨਲੀ ਗੱਲ ਇਹ ਹੈ ਕਿ ਇਹ ਹਰ ਪੰਜਾਬੀ ਦਾ ਫਰਜ਼ ਹੈ ਕਿ ਇੱਕ ਦੂਸਰੇ ਦੀ ਬਾਂਹ ਫੜਨੀ, ਇੱਕ ਦੂਸਰੇ ਦੀ ਮਦਦ ਕਰਨੀ। ਔਰ ਅੱਜ ਹਲਕਾ ਵੈਸਟ ਵੱਲੋਂ ਅੱਜ ਅਸੀਂ ਚਾਰ Truck ਜਿਹੜੇ ਹੈ ਉਹ ਸਾਡੇ ਜਨਰਲ ਸੈਕਟਰੀ ਇੰਚਾਰਜ ਬਘੇਲ ਸਾਹਿਬ, ਰਾਜਾ ਵੜਿੰਗ ਜੀ, ਚਰਨਜੀਤ ਸਿੰਘ ਚੰਨੀ ਜੀ, ਗੁਰਜੀਤ ਔਜਲਾ ਜੀ, ਇਹ ਸਾਰੇ ਰਲ ਕੇ ਅੱਜ ਅਸੀਂ ਇਹ ਰਿਲੀਫ ਵਾਸਤੇ ਤੋਰ ਰਹੇ ਹਾਂ। ਇਹ ਸਿਲਸਿਲਾ ਲਗਾਤਾਰ ਜਾਰੀ ਹੈ, ਅਸੀਂ ਕਈ ਦਿਨਾਂ ਤੋਂ ਇਹ ਕੰਮ ਕਰ ਰਹੇ ਹਾਂ। ਔਰ ਇਹ ਅਸੀਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਸਾਰਿਆਂ ਨੂੰ ਯੱਗ 'ਚ ਹਿੱਸਾ ਪਾਉਣਾ ਚਾਹੀਦਾ, ਇੱਕ ਦੂਸਰੇ ਦੀ ਬਾਂਹ ਫੜਨੀ ਚਾਹੀਦੀ ਹੈ, ਇੱਕ ਦੂਸਰੇ ਦਾ ਧਿਆਨ ਕਰਨਾ ਚਾਹੀਦਾ ਹੈ। ਔਰ ਮੈਨੂੰ ਇਹ ਕਹਿਣ ਲੱਗਿਆ ਚੰਗਾ ਲੱਗਦਾ ਹੈ ਕਿ ਕਾਂਗਰਸ ਪਾਰਟੀ ਮੋਢੀ ਹੋ ਕੇ ਇਹ ਕੰਮਾਂ ਨੂੰ ਲੱਗੀ ਹੋਈ ਹੈ।
ਜਿੰਨੇ ਵੀ ਹਲਕੇ ਹੈਗੇ ਨੇ ਸ਼ਹਿਰ ਦੇ, ਸਾਰੇ ਹਲਕਿਆਂ ਤੋਂ ਫਿਰ ਸਮਾਨ ਜਾਏਗਾ ਜੀ?
ਬਈ ਜਿਹੜੇ ਜਿਹੜੇ ਵੀ ਸ਼ਰਧਾ ਰੱਖਦੇ ਆ, ਉਹ ਜ਼ਰੂਰ ਭੇਜ ਰਹੇ ਆ ਔਰ ਕੋਈ ਵੀ ਆਪਣੀ ਹਿੰਮਤ ਤੋਂ ਘੱਟ ਨਹੀਂ, ਹਿੰਮਤ ਤੋਂ ਜ਼ਿਆਦਾ ਸਭ ਲੋਕ ਕੰਮ ਕਰ ਰਹੇ।
ਸਮਾਨ ਕਿਹੜਾ ਕਿਹੜਾ ਭੇਜਿਆ ਜਾ ਰਿਹਾ ਸਰ?
ਬਈ ਇਹਦੇ 'ਚ ਪਸ਼ੂ ਚਾਰਾ ਆ, ਇਹ ਫੀਡ ਆ, ਫਿਰ ਰਾਸ਼ਨ ਹੈ, ਕਿੱਟਾਂ ਹੈ, ਹਰ ਚੀਜ਼ ਇਹਦੇ 'ਚ ਸ਼ਾਮਲ ਹੈ। ਉਹ ਸਾਰਾ
ਬਹੁਤ ਸਾਰੇ ਲੋਕ ਨੇ ਜਿਹੜੇ ਕਿ ਜਿਹਨਾਂ ਤੱਕ ਮਦਦ ਨਹੀਂ ਪਹੁੰਚ ਪਾ ਰਹੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਅਸੀਂ ਆਪਣੀਆਂ ਟੀਮਾਂ ਹਰ ਸ਼ਹਿਰ 'ਚ ਵਰਕਰ ਕਾਂਗਰਸ ਦੇ ਲਗਾਏ ਹੈ, ਕਿਉਂਕਿ ਰਾਹੁਲ ਗਾਂਧੀ ਦਾ ਆਦੇਸ਼ ਹੈ ਕਿ ਹਰ ਪਿੰਡ ਦੇ ਵਿੱਚ ਕਾਂਗਰਸ ਦਾ ਵਰਕਰ ਪਹੁੰਚੇ। ਸਾਡਾ ਕਾਂਗਰਸ ਦਾ ਵਰਕਰ ਹਰ ਪਿੰਡ ਦੇ ਵਿੱਚ ਰਾਹੁਲ ਗਾਂਧੀ ਦਾ ਸੁਨੇਹਾ ਲੈ ਕੇ ਜਾ ਰਿਹਾ ਹੈ ਔਰ ਜਿੱਥੇ ਕਿਤੇ ਕਮੀ ਹੈ, ਉਸ ਜਗ੍ਹਾ ਤੇ ਫੀਡ ਪਹੁੰਚਾਵਾਂਗੇ।
ਸਰ, ਇਹ ਆਪ ਡਿਸਟ੍ਰੀਬਿਊਟ ਕੀਤੀ ਜਾਏਗੀ ਜਾਂ ਫਿਰ ਕਿਸੇ ਹੈਂਡਓਵਰ ਕੀਤੀ ਜਾਏਗੀ?
ਨਹੀਂ, ਇਹ ਕਾਂਗਰਸ ਦੇ ਕਾਰਿਆਕਰਤਾ, ਸਾਡੀ ਉੱਥੇ ਟੀਮਾਂ ਹੈਗੀਆਂ, ਇਹ ਉਹ ਵੰਡਣਗੇ ਉੱਥੇ।
ਕੀ ਕਹੋਗੇ ਲੋਕਾਂ ਨੂੰ ਜਿਹੜੇ ਲੋਕ ਇਸ ਵਿਪਦਾ ਦੀ ਘੜੀ ਵਿੱਚ ਫਸੇ ਹੋਏ?
ਮੈਂ ਤਾਂ ਬਈ ਲੋਕਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਚਿੰਤਾ ਨਾ ਕਰੋ, ਸਾਰਾ ਪੰਜਾਬ ਤੁਹਾਡੇ ਨਾਲ ਹੈ, ਪੂਰੇ ਪੰਜਾਬੀ ਦਿਲ ਖੋਲ੍ਹ ਕੇ ਤੁਹਾਡੇ ਨਾਲ ਹੈ। ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਸਾਰੇ ਤੁਹਾਡੇ ਨਾਲ ਆ ਔਰ ਹਰ ਸੰਭਵ ਤੁਹਾਡੀ ਮਦਦ ਅਸੀਂ ਕਰਾਂਗੇ।
ਤਾਂ ਬਿਲਕੁਲ ਮੁਸੀਬਤ ਦੀ ਘੜੀ ਵਿੱਚ ਸਾਰੇ ਇਕਜੁੱਟ ਹੋਣਗੇ ਤਾਂ ਹੀ ਇਹ ਮੁਸੀਬਤ ਜਿਹੜੀ ਘੜੀ ਹੈ ਇਸ ਤੋਂ ਛੁਟਕਾਰਾ ਮਿਲ ਪਾਵੇਗਾ, ਕਿਉਂਕਿ ਪੰਜਾਬੀ ਉਹ ਕੌਮ ਹੈ, ਜੇਕਰ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਵੀ ਪੀੜ ਪੈਂਦੀ ਹੈ ਤਾਂ ਸਭ ਤੋਂ ਮੋਹਰੀ ਹੋ ਕੇ ਲੋਕਾਂ ਦੀ ਸੇਵਾ ਵਾਸਤੇ ਪਹੁੰਚਦੇ ਨੇ। ਤੇ ਅੱਜ ਪੰਜਾਬ 'ਚ ਵਿਪਦਾ ਆਈ ਹੈ ਔਰ ਪੰਜਾਬ ਦੇ ਬਹੁਤ ਸਾਰੇ NGO ਸੇਵਾਦਾਰ ਨੇ, ਜਿਹੜੇ ਸੇਵਕ ਨੇ, ਔਰ ਨਾਲ ਨਾਲ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਲਗਾਤਾਰ ਮੈਦਾਨ ਵਿੱਚ ਜੁਟੀਆਂ ਹੋਈਆਂ ਨੇ, ਜਿਸ ਦੇ ਤਹਿਤ ਕਾਂਗਰਸ ਵੱਲੋਂ ਵੀ ਅੱਜ ਜਿਹੜਾ ਕਿ ਵੈਸਟ ਹਲਕੇ ਵੱਲੋਂ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਦੀ ਅਗਵਾਈ ਹੇਠ ਜੋ 4 Truck ਰਾਹਤ ਸਮੱਗਰੀ ਦੇ ਭੇਜੇ ਜਾ ਰਹੇ ਨੇ। ਕੁਝ ਸਮੇਂ ਬਾਅਦ ਹੀ ਭੂਪੇਸ਼ ਬਘੇਲ, ਜਿਹੜੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਨਾਲ ਉਹਨਾਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਪਹੁੰਚ ਰਹੇ ਨੇ ਔਰ ਇਹਨਾਂ ਰਾਹਤ ਸਮੱਗਰੀ ਦੇ ਟਰੱਕਾਂ ਨੂੰ ਜਿਹੜੇ ਕਿ ਉਹ ਹਰੀ ਝੰਡੀ ਵਿਖਾਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੰਚਾਰਜ ਭੂਪੇਸ਼ ਬਘੇਲ ਤੇ ਨਾਲ ਉਹਨਾਂ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕੁਝ ਸਮੇਂ ਬਾਅਦ ਹੀ ਅੰਮ੍ਰਿਤਸਰ ਪਹੁੰਚ ਰਹੇ ਨੇ, ਕਿਉਂਕਿ ਕਾਂਗਰਸ ਵੱਲੋਂ ਜੋ ਰਾਹਤ ਸਮੱਗਰੀ ਦੇ Truck ਨੇ ਉਹ ਰਵਾਨਾ ਕੀਤੇ ਜਾਣੇ ਨੇ ਅਜਨਾਲਾ ਤੇ ਰਮਦਾਸ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਜੋ ਭਿਆਨਕ ਸਥਿਤੀ ਬਣੀ ਹੋਈ ਹੈ, ਰਮਦਾਸ ਲਾ ਲਈਏ ਜਾਂ ਅਜਨਾਲਾ ਲਾ ਲਈਏ, ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਜਿਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਕਿ ਉਹ ਇਸ ਦੀ ਜਿਹੜੀ ਮਾਰ ਝੇਲ ਰਹੇ ਨੇ। ਜਿਸ ਦੇ ਤਹਿਤ ਪਿਛਲੇ ਦਿਨ ਜੇ ਗੱਲ ਕਰੀਏ ਤਾਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਸੀ ਬਈ ਇਸ ਦੇ ਤਹਿਤ ਪੰਜਾਬ ਕਾਂਗਰਸ ਵੱਲੋਂ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਜਾਵੇਗਾ ਔਰ ਅੰਮ੍ਰਿਤਸਰ ਦੇ ਜਿਹੜੇ ਅਫੈਕਟਿਡ ਇਲਾਕੇ ਨੇ ਉਹਨਾਂ ਵਾਸਤੇ 70 ਤੋਂ 80 ਲੱਖ ਰੁਪਏ ਦਾ ਜਿਹੜਾ ਰਾਹਤ ਸਮਾਨ ਜਿਹੜਾ ਕਿ ਉਹ ਭੇਜਿਆ ਜਾਵੇਗਾ। ਜਿਸ ਦੇ ਤਹਿਤ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਜੋ ਫਲੱਡ ਰਿਲੀਫ ਕਿੱਟਾਂ ਜਿਹੜੀਆਂ ਨੇ ਉਹ ਕੁਝ ਸਮੇਂ ਬਾਅਦ ਹੀ ਰਵਾਨਾ ਕੀਤੀਆਂ ਜਾਣੀਆਂ ਨੇ।
ਔਰ ਇਹਨਾਂ ਟਰੱਕਾਂ ਨੂੰ ਭੂਪੇਸ਼ ਬਘੇਲ, ਜਿਹੜੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਔਰ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਹਰੀ ਝੰਡੀ ਦਿਖਾਈ ਜਾਣੀ ਹੈ। ਔਰ ਇੱਥੇ ਜੇ ਗੱਲ ਕਰ ਲਈਏ ਤਾਂ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਤੇ ਨਾਲ ਸਾਬਕਾ ਐਮਐਲਏ ਸੁਨੀਲ ਦੱਤੀ ਪਹੁੰਚ ਚੁੱਕੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲਾਂ ਜਿਹੜੀ ਕਿ ਪਸ਼ੂ ਵਾਸਤੇ ਜਿਹੜੀ ਕਿੱਟਾਂ ਨੇ ਉਹ ਭੇਜੀਆਂ ਜਾਣੀਆਂ ਨੇ, ਨਾਲ ਹੋਰ ਵੀ ਰਾਹਤ ਸਮੱਗਰੀ ਦਾ ਸਮਾਨ ਜਿਹੜਾ ਕਿ ਉਹ ਰਵਾਨਾ ਕੀਤਾ ਜਾਣਾ ਹੈ। ਤੇ ਕੁਝ ਸਮੇਂ ਬਾਅਦ ਹੀ ਜਿਹੜਾ ਇਹ ਸਮਾਨ ਹੈ ਇਹ ਰਵਾਨਾ ਕੀਤਾ ਜਾਣਾ ਹੈ। ਤੇ ਡਾਕਟਰ ਰਾਜਕੁਮਾਰ ਵੇਰਕਾ ਬਿਲਕੁਲ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਕੀ ਕਹਿਣਾ ਜੀ, ਬਹੁਤ ਜ਼ਿਆਦਾ ਵੱਡੀ ਮੁਸ਼ਕਲ 'ਚ ਫਸੇ ਹੋਏ ਨੇ ਲੋਕ, ਅਜਨਾਲੇ ਦੇ ਲੋਕ ਨੇ, ਰਮਦਾਸ ਦੇ ਲੋਕ ਨੇ, ਤੁਹਾਡੀ ਡਿਊਟੀ ਵੀ ਲੱਗੀ ਸੀ ਪਾਰਟੀ ਹਾਈ ਕਮਾਂਡ ਵੱਲੋਂ, ਅੱਜ ਕੀ ਕੀ ਸਮਾਨ ਭੇਜ ਰਹੇ ਹੋ?
ਦੇਖੋ, ਮੇਨਲੀ ਗੱਲ ਇਹ ਹੈ ਕਿ ਇਹ ਹਰ ਪੰਜਾਬੀ ਦਾ ਫਰਜ਼ ਹੈ ਕਿ ਇੱਕ ਦੂਸਰੇ ਦੀ ਬਾਂਹ ਫੜਨੀ, ਇੱਕ ਦੂਸਰੇ ਦੀ ਮਦਦ ਕਰਨੀ। ਔਰ ਅੱਜ ਹਲਕਾ ਵੈਸਟ ਵੱਲੋਂ ਅੱਜ ਅਸੀਂ 4 Truck ਜਿਹੜੇ ਹੈ ਉਹ ਸਾਡੇ ਜਨਰਲ ਸੈਕਟਰੀ ਇੰਚਾਰਜ ਬਘੇਲ ਸਾਹਿਬ, ਰਾਜਾ ਵੜਿੰਗ ਜੀ, ਚਰਨਜੀਤ ਸਿੰਘ ਚੰਨੀ ਜੀ, ਗੁਰਜੀਤ ਔਜਲਾ ਜੀ, ਇਹ ਸਾਰੇ ਰਲ ਕੇ ਅੱਜ ਅਸੀਂ ਇਹ ਰਿਲੀਫ ਵਾਸਤੇ ਤੋਰ ਰਹੇ ਹਾਂ। ਇਹ ਸਿਲਸਿਲਾ ਲਗਾਤਾਰ ਜਾਰੀ ਹੈ, ਅਸੀਂ ਕਈ ਦਿਨਾਂ ਤੋਂ ਇਹ ਕੰਮ ਕਰ ਰਹੇ ਹਾਂ। ਔਰ ਇਹ ਅਸੀਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਸਾਰਿਆਂ ਨੂੰ ਯੱਗ 'ਚ ਹਿੱਸਾ ਪਾਉਣਾ ਚਾਹੀਦਾ, ਇੱਕ ਦੂਸਰੇ ਦੀ ਬਾਂਹ ਫੜਨੀ ਚਾਹੀਦੀ ਹੈ, ਇੱਕ ਦੂਸਰੇ ਦਾ ਧਿਆਨ ਕਰਨਾ ਚਾਹੀਦਾ ਹੈ। ਔਰ ਮੈਨੂੰ ਇਹ ਕਹਿਣ ਲੱਗਿਆ ਚੰਗਾ ਲੱਗਦਾ ਹੈ ਕਿ ਕਾਂਗਰਸ ਪਾਰਟੀ ਮੋਢੀ ਹੋ ਕੇ ਇਹ ਕੰਮਾਂ ਨੂੰ ਲੱਗੀ ਹੋਈ ਹੈ।
ਜਿੰਨੇ ਵੀ ਹਲਕੇ ਹੈਗੇ ਨੇ ਸ਼ਹਿਰ ਦੇ, ਸਾਰੇ ਹਲਕਿਆਂ ਤੋਂ ਫਿਰ ਸਮਾਨ ਜਾਏਗਾ ਜੀ?
ਬਈ ਜਿਹੜੇ ਜਿਹੜੇ ਵੀ ਸ਼ਰਧਾ ਰੱਖਦੇ ਆ ਉਹ ਜ਼ਰੂਰ ਭੇਜ ਰਹੇ ਆ ਔਰ ਕੋਈ ਵੀ ਆਪਣੀ ਹਿੰਮਤ ਤੋਂ ਘੱਟ ਨਹੀਂ, ਹਿੰਮਤ ਤੋਂ ਜ਼ਿਆਦਾ ਸਭ ਲੋਕ ਕੰਮ ਕਰ ਰਹੇ।
ਸਮਾਨ ਕਿਹੜਾ ਕਿਹੜਾ ਭੇਜਿਆ ਜਾ ਰਿਹਾ ਸਰ?
ਬਈ ਇਹਦੇ 'ਚ ਪਸ਼ੂ ਚਾਰਾ ਆ, ਇਹ ਫੀਡ ਆ, ਫਿਰ ਰਾਸ਼ਨ ਹੈ, ਕਿੱਟਾਂ ਹੈ, ਹਰ ਚੀਜ਼ ਇਹਦੇ 'ਚ ਸ਼ਾਮਲ ਹੈ। ਉਹ ਸਾਰਾ
ਬਹੁਤ ਸਾਰੇ ਲੋਕ ਨੇ ਜਿਹੜੇ ਕਿ ਜਿਹਨਾਂ ਤੱਕ ਮਦਦ ਨਹੀਂ ਪਹੁੰਚ ਪਾ ਰਹੀ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਅਸੀਂ ਆਪਣੀਆਂ ਟੀਮਾਂ ਹਰ ਸ਼ਹਿਰ 'ਚ ਵਰਕਰ ਕਾਂਗਰਸ ਦੇ ਲਗਾਏ ਹੈ, ਕਿਉਂਕਿ ਰਾਹੁਲ ਗਾਂਧੀ ਦਾ ਆਦੇਸ਼ ਹੈ ਕਿ ਹਰ ਪਿੰਡ ਦੇ ਵਿੱਚ ਕਾਂਗਰਸ ਦਾ ਵਰਕਰ ਪਹੁੰਚੇ। ਸਾਡਾ ਕਾਂਗਰਸ ਦਾ ਵਰਕਰ ਹਰ ਪਿੰਡ ਦੇ ਵਿੱਚ ਰਾਹੁਲ ਗਾਂਧੀ ਦਾ ਸੁਨੇਹਾ ਲੈ ਕੇ ਜਾ ਰਿਹਾ ਹੈ ਔਰ ਜਿੱਥੇ ਕਿਤੇ ਕਮੀ ਹੈ ਉਸ ਜਗ੍ਹਾ ਤੇ ਫੀਡ ਪਹੁੰਚਾਵਾਂਗੇ।
ਸਰ, ਇਹ ਆਪ ਡਿਸਟ੍ਰੀਬਿਊਟ ਕੀਤੀ ਜਾਏਗੀ ਜਾਂ ਫਿਰ ਕਿਸੇ ਹੈਂਡਓਵਰ ਕੀਤੀ ਜਾਏਗੀ?
ਨਹੀਂ, ਇਹ ਕਾਂਗਰਸ ਦੇ ਕਾਰਿਆਕਰਤਾ ਸਾਡੇ ਉੱਥੇ ਟੀਮਾਂ ਹੈਗੀਆਂ, ਇਹ ਉਹ ਵੰਡਣਗੇ ਉੱਥੇ।
ਕੀ ਕਹੋਗੇ ਲੋਕਾਂ ਨੂੰ ਜਿਹੜੇ ਲੋਕ ਇਸ ਵਿਪਦਾ ਦੀ ਘੜੀ ਵਿੱਚ ਫਸੇ ਹੋਏ?
ਮੈਂ ਤਾਂ ਬਈ ਲੋਕਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਚਿੰਤਾ ਨਾ ਕਰੋ, ਸਾਰਾ ਪੰਜਾਬ ਤੁਹਾਡੇ ਨਾਲ ਹੈ, ਪੂਰੇ ਪੰਜਾਬੀ ਦਿਲ ਖੋਲ੍ਹ ਕੇ ਤੁਹਾਡੇ ਨਾਲ ਹੈ। ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਸਾਰੇ ਤੁਹਾਡੇ ਨਾਲ ਆ ਔਰ ਹਰ ਸੰਭਵ ਤੁਹਾਡੀ ਮਦਦ ਅਸੀਂ ਕਰਾਂਗੇ।
ਤਾਂ ਬਿਲਕੁਲ ਮੁਸੀਬਤ ਦੀ ਘੜੀ ਵਿੱਚ ਸਾਰੇ ਇਕਜੁੱਟ ਹੋਣਗੇ ਤਾਂ ਹੀ ਇਹ ਮੁਸੀਬਤ ਜਿਹੜੀ ਘੜੀ ਹੈ ਇਸ ਤੋਂ ਛੁਟਕਾਰਾ ਮਿਲ ਪਾਵੇਗਾ, ਕਿਉਂਕਿ ਪੰਜਾਬੀ ਉਹ ਕੌਮ ਹੈ ਜੇਕਰ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਵੀ ਪੀੜ ਪੈਂਦੀ ਹੈ ਤਾਂ ਸਭ ਤੋਂ ਮੋਹਰੀ ਹੋ ਕੇ ਲੋਕਾਂ ਦੀ ਸੇਵਾ ਵਾਸਤੇ ਪਹੁੰਚਦੇ ਨੇ। ਤੇ ਅੱਜ ਪੰਜਾਬ 'ਚ ਵਿਪਦਾ ਆਈ ਹੈ ਔਰ ਪੰਜਾਬ ਦੇ ਬਹੁਤ ਸਾਰੇ NGO ਸੇਵਾਦਾਰ ਨੇ, ਜਿਹੜੇ ਸੇਵਕ ਨੇ, ਔਰ ਨਾਲ ਨਾਲ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਉਹ ਲਗਾਤਾਰ ਮੈਦਾਨ ਵਿੱਚ ਜੁਟੀਆਂ ਹੋਈਆਂ ਨੇ, ਜਿਸ ਦੇ ਤਹਿਤ ਕਾਂਗਰਸ ਵੱਲੋਂ ਵੀ ਅੱਜ ਜਿਹੜਾ ਕਿ ਵੈਸਟ ਹਲਕੇ ਵੱਲੋਂ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਦੀ ਅਗਵਾਈ ਹੇਠ ਜੋ ਚਾਰ Truck ਰਾਹਤ ਸਮੱਗਰੀ ਦੇ ਭੇਜੇ ਜਾ ਰਹੇ ਨੇ। ਕੁਝ ਸਮੇਂ ਬਾਅਦ ਹੀ ਭੂਪੇਸ਼ ਬਘੇਲ, ਜਿਹੜੇ ਕਿ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਨਾਲ ਉਹਨਾਂ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਪਹੁੰਚ ਰਹੇ ਨੇ ਔਰ ਇਹਨਾਂ ਰਾਹਤ ਸਮੱਗਰੀ ਦੇ ਟਰੱਕਾਂ ਨੂੰ ਜਿਹੜੇ ਕਿ ਉਹ ਹਰੀ ਝੰਡੀ ਵਿਖਾਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।